ਆ।
ਅਸੀਂ ਦੋ ਤਿੰਨ ਦਿਨ ਤੋਂ ਸ਼੍ਰੀਨਗਰ ਦੇ ਵਿੱਚ ਆਏ ਹੋਏ ਆ, ਤਾਂ ਸਾਨੂੰ ਸਾਰੇ ਲੋਕ ਕਹੀ ਜਾਂਦੇ ਆ, ਤੁਸੀਂ ਵਰਦੀ ਅੱਗ ਦੇ ਵਿੱਚ ਕਿਉਂ ਆ ਰਹੇ ਆ, ਤੁਸੀਂ ਕਿਉਂ ਪੁੱਠੇ ਕੰਮ ਕਰ ਰਹੇ ਆ, ਤੁਸੀਂ ਫੁਕਰੀ ਮਾਰ ਰਹੇ ਆ, ਤੁਸੀਂ ਕੰਟੈਂਟ ਬਣਾਉਣ ਲਈ ਜਾ ਰਹੇ ਹੋ, ਤੁਸੀਂ ਵਿਊ ਲੈਣ ਲਈ ਜਾ ਰਹੇ ਹੋ। ਤਾਂ ਸਾਨੂੰ ਬੜੀ ਖੁਸ਼ੀ ਹੋਈ ਜਦੋਂ ਬਾਈ ਜੀ ਸਾਨੂੰ ਮਿਲੇ। ਉਹ ਕਹਿੰਦੇ ਅਸੀਂ ਪੰਜਾਬ ਤੋਂ ਹੀ ਆ, ਲੁਧਿਆਣੇ ਤੋਂ ਹੀ ਆ। ਤਾਂ ਬਾਈ ਜੀ ਵੀ ਮੀਡੀਆ ਲਾਈਨ ਤੋਂ ਹੀ ਆ, ਸੰਤੋਖ ਗਿੱਲ ਉਹਨਾਂ ਦਾ ਨਾਮ ਹੈ, ਦਾ ਟ੍ਰਿਬਿਊਨ ਤੋਂ ਨੇ। ਅ, ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬੀ ਟ੍ਰਿਬਿਊਨ ਤੋਂ ਪੱਤਰਕਾਰ ਹਾਂ ਸੰਤੋਖ ਗਿੱਲ, ਗੁਰੂਸਰ ਸੁਧਾਰ ਰਾਏਕੋਟ ਇਹ ਮੇਰੇ ਸਟੇਸ਼ਨ ਨੇ।
ਜੀ, ਤੁਸੀਂ ਆਪਣੀ ਵਾਈਫ ਨਾਲ ਘੁੰਮਣ ਆਏ ਹੋ ਜੀ?
ਹਾਂ, ਬਿਲਕੁਲ।
ਤੇ ਜਿਵੇਂ ਸਾਨੂੰ ਕਹਿ ਰਹੇ ਆ ਲੋਕ ਕਿ ਤੁਸੀਂ ਤਾਂ ਵਿਊ ਲੈਣ ਲਈ ਆ ਰਹੇ ਹੋ, ਕੰਟੈਂਟ ਬਣਾਉਣ ਲਈ, ਤੁਸੀਂ ਕੀ ਸੋਚ ਕੇ ਆਏ ਹੋ?
ਅਸੀਂ ਉਂਝ ਅਸੀਂ ਜੂਨ ਦੇ ਪਹਿਲੇ ਹਫਤੇ ਆਉਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਪਹਿਲਾਂ ਹੀ, ਕਿਉਂਕਿ ਸਾਡੇ ਭਾਈ ਸਾਹਿਬ ਨੇ, ਉਹਨਾਂ ਦੇ ਬੱਚੇ ਨੇ, ਦੋ ਬੇਟੀਆਂ ਉਹਨਾਂ ਦੀਆਂ, ਉਹਨਾਂ ਨੂੰ ਛੁੱਟੀਆਂ ਜੂਨ ਦੇ ਵਿੱਚ ਹੋਣੀਆਂ ਸੀ, ਇਸ ਕਰਕੇ ਅਸੀਂ ਜੂਨ 'ਚ ਉਹਨਾਂ ਦੇ ਨਾਲ ਪਰਿਵਾਰ ਸਮੇਤ ਆਉਣ ਦਾ ਪ੍ਰੋਗਰਾਮ ਬਣਾਇਆ ਸੀ।
ਜੀ। ਜੀ।
ਲੇਕਿਨ ਜਦੋਂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਉਹ ਘਟਨਾ ਵਾਪਰ ਗਈ ਦੁਖਦਾਈ, ਤਾਂ ਚਾਰੇ ਪਾਸੇ ਇੱਕ ਕਿਸਮ ਦੀ ਹਾਹਾਕਾਰ ਹੀ ਮਚ ਗਈ ਸਾਰੇ ਦੇਸ਼ ਦੇ ਵਿੱਚ। ਕਈ ਲੋਕਾਂ ਨੇ ਜਿਹੜਾ ਖਾਸ ਤੌਰ ਤੇ ਸਾਡਾ ਜਿਹੜਾ ਮੀਡੀਆ, ਜਿਹਨੂੰ ਅਸੀਂ ਕਈ ਲੋਕ ਉਹਨੂੰ ਨੈਸ਼ਨਲ ਮੀਡੀਆ ਕਹਿੰਦੇ ਨੇ, ਬਟ they are ਉਹ ਨੈਸ਼ਨਲ ਮੀਡੀਆ ਨਹੀਂ, ਉਹਨੂੰ ਗੋਦੀ ਮੀਡੀਆ ਕਹਿੰਦੇ ਆ ਸਾਡੀ ਭਾਸ਼ਾ 'ਚ।
ਗੋਦੀ ਮੀਡੀਆ ਜੀ? ਗੋਦੀ ਮੀਡੀਆ।
ਗੋਦੀ ਮੀਡੀਆ ਨੇ ਜਿਸ ਤਰ੍ਹਾਂ ਕਸ਼ਮੀਰ ਦੇ ਲੋਕਾਂ ਦੇ ਖਿਲਾਫ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਆ, ਇਹਨੂੰ ਦੇਖ ਕੇ ਸਾਨੂੰ ਇਹ ਲੱਗਿਆ ਭਈ ਜੂਨ 'ਚ ਤਾਂ ਜਦੋਂ ਜਾਵਾਂਗੇ ਜਾਵਾਂਗੇ, ਲੇਕਿਨ ਅੱਜ ਲੋੜ ਹੈ ਕਸ਼ਮੀਰ ਦੇ ਲੋਕਾਂ ਦੇ ਨਾਲ ਖੜੇ ਹੋਣ ਦੀ।
ਕਿਆ ਬਾਤ ਹੈ ਜੀ।
ਜੇ ਅੱਜ ਖੜੇ ਦਿਖਾਈ ਨਾ ਦਿੱਤੇ ਤਾਂ ਫਿਰ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਅਸੀਂ ਤੁਰੰਤ ਫੈਸਲਾ ਕੀਤਾ। ਅਸੀਂ ਉਸੇ ਵੇਲੇ ਰਾਤ ਨੂੰ ਬਾਰਾਂ ਵਜੇ ਬੁਕਿੰਗ ਕੀਤੀ ਅਗਲੇ ਦਿਨ। ਵੈਸੇ ਅਸੀਂ ਅਗਲੇ ਦਿਨ ਆਉਣ ਬਾਰੇ ਸੋਚਿਆ ਸੀ, ਸਾਡੇ ਨਾਲ ਇੱਕ ਦੋ ਸੱਜਣ ਹੋਰ ਆਉਣ ਨੂੰ ਤਿਆਰ ਹੋਏ ਸੀ, ਪਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸੀ ਉਹਨਾਂ ਨੇ ਉਹਨਾਂ ਨੂੰ ਮਨਾ ਕਰਤਾ। ਸਾਨੂੰ ਵੀ ਸਾਡੇ ਰਿਸ਼ਤੇਦਾਰਾਂ ਨੇ, ਦੋਸਤਾਂ ਮਿੱਤਰਾਂ ਨੇ ਕਿਹਾ ਵੀ ਤੁਸੀਂ ਵਰਦੀ ਅੱਗ 'ਚ ਕਾਹਦੇ ਲਈ ਜਾਣਾ, ਪਰ ਸਾਨੂੰ ਐਂ ਲੱਗਦਾ ਵੀ ਅਸੀਂ ਵੀ ਪੰਜਾਬ ਦੇ ਵਿੱਚ ਲੰਬਾ ਸਮਾਂ ਕਾਲਾ ਦੌਰ ਦੇਖਿਆ, ਅਸੀਂ ਉਦੋਂ ਵੀ ਵਰਦੀਆਂ 'ਚ ਹੀ ਰਹੇ ਹਾਂ, ਅਸੀਂ ਉਦੋਂ ਵੀ ਕਦੇ ਡਰੇ ਨਹੀਂ ਤੇ ਅੱਜ ਵੀ ਡਰ ਨਾਂ ਦੀ ਚੀਜ਼ ਸਾਡੇ ਮਨ 'ਚ ਤਾਂ ਕੋਈ ਨਹੀਂ ਹੈ।
ਹੂੰ।
ਅਸੀਂ ਅੱਜ ਕਸ਼ਮੀਰ ਦੇ ਲੋਕਾਂ ਨੂੰ ਇਹ ਸੁਨੇਹਾ ਦੇਣ ਆਏ ਹਾਂ ਵੀ ਦੇਸ਼ ਤੁਹਾਡੇ ਨਾਲ ਆ,
ਤੇ ਕੋਈ ਤੁਹਾਨੂੰ ਐ ਲੱਗਦਾ ਵੀ ਇੱਥੇ ਕੋਈ ਡਰ ਵਾਲੀ ਗੱਲ ਮਤਲਬ ਪੰਜਾਬੀਆਂ ਵਾਸਤੇ ਹੋ ਸਕਦੀ ਹੈ?
ਕਿਸੇ ਵਾਸਤੇ ਵੀ ਨਹੀਂ,
ਹਿੰਦੂਆਂ ਵਾਸਤੇ ਜੀ?
ਕਿਸੇ ਵਾਸਤੇ ਵੀ ਨਹੀਂ, ਕਿਸੇ ਵਾਸਤੇ ਨਹੀਂ ਹੈਗੀ।
ਕਿਸੇ ਵਾਸਤੇ ਨਹੀਂ ਹੈ। ਇਹ ਤਨਵੀਰ ਅਹਿਮਦ ਨੇ,
ਹਾਂਜੀ।
ਜਦੋਂ ਅਸੀਂ ਹਵਾਈ ਅੱਡੇ ਤੇ ਉਤਰੇ, ਸਾਨੂੰ ਲੈਣ ਲਈ ਇਹ ਖੜੇ ਸੀ।
ਹਾਂਜੀ। ਹਾਂਜੀ।
ਇੱਕ ਦਿਨ ਪਹਿਲਾਂ ਇਹਨਾਂ ਨੇ ਮੈਨੂੰ ਫੋਨ ਤੇ ਕਿਹਾ ਵੀ ਮੈਂ ਤੁਹਾਡਾ ਡਰਾਈਵਰ ਹਾਂ ਜੀ, ਤੁਸੀਂ ਜਿੰਨੇ ਦਿਨ ਇੱਥੇ ਰਹਿਣਾ ਮੈਂ ਤੁਹਾਡੇ ਨਾਲ ਰਹੂੰਗਾ ਤੇ ਮੈਂ ਤੁਹਾਡੇ ਪੁੱਤਾਂ ਵਰਗਾ।
ਹੂੰ। ਹਾਂਜੀ। ਹਾਂਜੀ। ਜੀ।
ਤੇ ਮੈਂ ਆ ਕੇ ਇਹਨੂੰ ਗਲੇ ਨਾਲ ਲਾਇਆ ਤੇ ਉਸ ਦਿਨ ਤੋਂ ਇਹ ਸਾਡੇ ਨਾਲ ਆ।
ਜੀ। ਤੇ ਇੱਕ ਹੀ ਜਿਵੇਂ ਨਾ ਅਸੀਂ ਵੀਡੀਓਜ਼ ਪਾਈਆਂ ਤਾਂ ਸਾਨੂੰ ਕੁਝ ਆਪਣੇ ਚਲੋ ਭਰਾ ਹੈ, ਹਿੰਦੂ ਭਰਾਵਾਂ ਦੇ ਕਮੈਂਟ ਆਏ, ਯਾਰ ਤੁਸੀਂ ਕਿਉਂ ਜਾ ਰਹੇ ਹੋ ਉੱਥੇ, ਉਹ ਮੁਸਲਮਾਨ ਹੈ, ਉਹਨਾਂ ਨੇ ਆਪਣੇ ਬੰਦੇ ਮਾਰਤੇ, ਤੁਸੀਂ ਕਿਉਂ ਜਾ ਰਹੇ ਹੋ, ਤੁਸੀਂ ਕਿਉਂ ਸਪੋਰਟ ਕਰ ਰਹੇ ਹੋ? ਇਸ ਗੱਲ ਦਾ ਕੀ ਜਵਾਬ ਹੈ ਜੀ?
ਦੇਖੋ, ਹਾਂ, ਦਰਅਸਲ ਇੱਥੋਂ ਦੇ ਲੋਕ ਵੀ, ਮੈਂ ਇਹ ਨੋਟ ਕੀਤੀ ਗੱਲ ਵੀ ਕਸ਼ਮੀਰ ਦੇ ਜਿਹੜੇ ਆ ਲੋਕ ਆਵਾਮ ਖੜਾ ਹੈ, ਇਹ ਵੀ ਉਸ ਘਟਨਾ ਲਈ ਕਈ ਵਾਰ ਖੁਦ ਨੂੰ ਹੀ ਦੋਸ਼ੀ ਮੰਨੀ ਜਾ ਬੈਠੇ ਨੇ।
ਜੀ ਜੀ ਜੀ
ਇਹਨਾਂ ਨੂੰ ਵੀ ਐਂ ਲੱਗਦਾ ਵੀ ਸ਼ਾਇਦ ਉਹ ਸਾਡੇ ਸਿਰ ਇੱਕ ਵੱਡਾ ਦਾਗ ਲੱਗ ਗਿਆ, ਸਾਡੇ ਚਿਹਰੇ ਦੇ ਉੱਤੇ ਇੱਕ ਦਾਗ ਲੱਗ ਗਿਆ।
ਜੀ
ਪਰ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਇਨਸਾਨੀਅਤ ਦੇ ਵਿਰੋਧੀ ਨੇ, ਉਹ ਰੱਬ ਦੇ, ਖੁਦਾ ਦੇ, ਰਾਮ ਦੇ ਵੀ ਵਿਰੋਧੀ ਨੇ।
ਜੀ ਜੀ ਜੀ
ਇਸ ਕਰਕੇ ਤੁਸੀਂ ਆਪਣੇ ਆਪ ਨੂੰ ਦੋਸ਼ੀ ਨਾ ਮੰਨੋ, ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ।
ਜੀ।
ਇਹ ਤਾਂ ਬਾਹਾਂ ਫੈਲਾ ਕੇ ਖੁੱਲੇ ਦਿਲ ਨਾਲ ਸਾਨੂੰ ਜੀ ਆਇਆਂ ਕਹਿਣ ਲਈ ਖੜੇ ਨੇ ਔਰ ਅਸੀਂ ਦੇਖ ਰਹੇ ਹਾਂ ਲਗਾਤਾਰ। ਭਾਵੇਂ ਜਦੋਂ ਅਸੀਂ ਆਏ, ਹੁਣ ਤਾਂ ਰੌਣਕ ਥੋੜ੍ਹੀ ਜਿਹੀ ਦਿਖਾਈ ਦੇ ਰਹੀ ਹੈ ਤੁਹਾਨੂੰ, ਜਦੋਂ ਅਸੀਂ ਆਏ ਸੀ ਤਾਂ ਉਦੋਂ ਹੋਟਲਾਂ ਦੇ ਵਿੱਚ ਵੀ ਬਹੁਤ ਘੱਟ ਲੋਕ ਸੀਗੇ ਤੇ ਅਸੀਂ ਦੇਖਿਆ ਵੀ ਜਿਹੜੇ ਹੋਟਲ 'ਚ ਅਸੀਂ ਰੁਕੇ ਹੋਏ ਸੀ ਉੱਥੇ ਅਸੀਂ ਦੋ ਹੀ ਗੈਸਟ ਸੀ, ਉਹ ਸਾਰੇ 'ਚ ਸਾਰਾ ਹੋਟਲ ਖਾਲੀ ਸੀ ਤੇ ਉਹਨਾਂ ਨੇ ਫਿਰ ਵੀ ਸਾਨੂੰ ਬਹੁਤ welcome ਕੀਤਾ। ਤੇ ਪਹਿਲਗਾਮ ਜਾਣ ਦਾ ਅਸੀਂ ਉਹ ਜਗ੍ਹਾ ਵੀ ਦੇਖਣੀ ਚਾਹੁੰਦੇ ਸੀ ਜਿੱਥੇ ਉਹ ਮੰਦਭਾਗੀ ਘਟਨਾ ਵਾਪਰੀ ਆ, ਪਰ ਸਾਨੂੰ ਜਾਣ ਨਹੀਂ ਦਿੱਤਾ ਗਿਆ। ਸਾਡੀ ਬੁਕਿੰਗ ਕੈਂਸਲ ਕਰਤੀ ਉੱਥੋਂ ਦੀ, ਕਿਉਂਕਿ ਉੱਥੇ ਸਾਰੀ ਐਕਟੀਵਿਟੀਜ਼ ਬੰਦ ਹੋ ਗਈ ਆ, ਸਰਕਾਰ ਨੇ ਜਾਂ ਪੁਲਿਸ ਨੇ ਕਹਿ ਲਓ, ਸਿਕਿਉਰਿਟੀ ਏਜੰਸੀਆਂ ਨੇ ਬੰਦ ਕਰਤੀ ਆ। ਤੇ ਉਹਨਾਂ ਨੇ ਕਿਹਾ ਵੀ ਉੱਥੇ ਜਾ ਕੇ ਤੁਸੀਂ ਹੋਟਲ 'ਚ ਤਾਂ ਬੈਠ ਸਕਦੇ ਹੋ, ਬੁਕਿੰਗ ਹੋਟਲ ਦੀ ਹੈਗੀ ਆ, ਪਰ ਤੁਸੀਂ ਬਾਹਰ ਅੰਦਰ ਨਹੀਂ ਬਹੁਤਾ ਜਾ ਸਕਦੇ ਜਾਂ ਫਿਰ ਪੈਦਲ ਜਾ ਸਕਦੇ ਹੋ ਜੇ ਕਿਤੇ ਜਾਣਾ ਵਾ। ਕੋਈ ਐਕਟੀਵਿਟੀ ਜਿਹੜੀ ਇੱਥੇ ਆਪਾਂ ਕੋਈ ਜਗ੍ਹਾ ਦੇਖਣੀ ਆ, ਕਿਤੇ ਘੋੜਸਵਾਰੀ ਕਰਨੀ ਆ ਜਾਂ ਕੋਈ ਰਾਈਡ ਕਰਨੀ ਆ, ਉਹ ਨਹੀਂ ਤੁਹਾਨੂੰ ਅਵੇਲੇਬਲ ਹੋਏਗੀ। ਤੇ ਉਹਨਾਂ ਨੇ ਸਾਨੂੰ ਮਨਾ ਕਰਤਾ ਸੀ। ਫਿਰ ਵੀ ਅਸੀਂ ਸੋਨਮਾਰਗ ਸਾਡੇ ਪ੍ਰੋਗਰਾਮ ਦਾ ਹਿੱਸਾ ਨਹੀਂ ਸੀ, ਅਸੀਂ ਉੱਥੇ ਜਾ ਕੇ ਆਏ ਹਾਂ, ਹੁਣ ਵਾਪਸ ਆਏ ਹਾਂ। ਪਰ ਅਸੀਂ ਕੱਲ੍ਹ ਪਹਿਲਗਾਮ ਜਾਵਾਂ, ਸੌਰੀ ਗੁਲਮਰਗ ਜਾਵਾਂਗੇ। ਪਹਿਲਗਾਮ ਜਾਣ ਦਾ ਸਾਡਾ ਅਧੂਰਾ ਰਹਿ ਗਿਆ ਸੁਪਨਾ, ਫਿਰ ਕੋਈ ਨਹੀਂ, ਅਗਲੀ ਵਾਰੀ ਫੇਰ ਆਵਾਂਗੇ। ਲੇਕਿਨ ਅਸੀਂ ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਭਈ ਕਸ਼ਮੀਰ ਭਾਰਤ ਦਾ ਹਿੱਸਾ ਹੈ। ਕਸ਼ਮੀਰ ਦੇ ਲੋਕ ਇੰਨੇ ਚੰਗੇ ਆ ਜਿਹਦੀ ਕੋਈ ਹੱਦ ਨਹੀਂ ਹੈ, ਬਹੁਤ ਖੂਬਸੂਰਤ ਲੋਕ ਨੇ ਔਰ ਬਹੁਤ ਪਿਆਰ ਕਰਦੇ ਨੇ ਔਰ ਆਪਣੇ ਮਹਿਮਾਨਾਂ ਲਈ ਜਿੰਨਾ ਦਰਦ ਇਹਨਾਂ ਦੇ ਮਨ 'ਚ ਹੈ, ਮੈਨੂੰ ਨਹੀਂ ਲੱਗਿਆ ਵੀ ਇਹ ਤੋਂ ਵੱਡੀ ਗੱਲ ਕੋਈ ਹੋ ਸਕਦੀ ਹੈ।
ਤੇ ਗਿੱਲ ਸਾਹਿਬ, ਤੁਸੀਂ ਪਹਿਲਾਂ ਆਏ ਹੋ ਕਸ਼ਮੀਰ ਕਦੇ?
ਪਹਿਲੀ ਵਾਰ ਆਏ ਹਾਂ ਔਰ ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਕਸ਼ਮੀਰ ਆਏ ਹੋ ਤੇ ਆਏ ਵੀ ਉਸ ਹਾਲਾਤਾਂ 'ਚ ਜਦੋਂ ਲੋਕ ਆਉਣਾ ਨਹੀਂ ਚਾਹੁੰਦੇ।
ਹਾਂ ਬਿਲਕੁਲ, ਅਸਲ 'ਚ ਸੁਪਨਾ ਬੜਾ ਸੀ ਪੁਰਾਣਾ, ਆਉਣਾ ਚਾਹੁੰਦੇ ਸੀ, ਕਈ ਵਾਰ ਪ੍ਰੋਗਰਾਮ ਬਣਿਆ ਪਰ ਹਰ ਵਾਰ ਪ੍ਰੋਗਰਾਮ ਕਿਸੇ ਨਾ ਕਿਸੇ ਵਜ੍ਹਾ ਕਰਕੇ ਡਿੱਕਾ ਪੈ ਜਾਂਦਾ ਰਿਹਾ।
ਹੂੰ
ਤੁਹਾਨੂੰ ਪਤਾ ਮੇਰਾ ਵੀ ਕੰਮ ਮੀਡੀਆ ਨਾਲ ਜੁੜੇ ਕਰਕੇ ਛੁੱਟੀ ਦੀ ਸਮੱਸਿਆ ਹੁੰਦੀ ਆ, ਹੋਰ ਗੱਲਾਂ ਹੁੰਦੀਆਂ ਨੇ ਤੇ ਪਰਿਵਾਰਕ ਸਮੱਸਿਆ ਵੀ ਆ। ਸਾਡਾ ਇੱਕੋ ਬੇਟਾ ਉਹ ਬਾਹਰ ਰਹਿੰਦਾ, ਅਸੀਂ ਇੱਥੇ ਇਕੱਲੇ ਰਹਿੰਦੇ ਹਾਂ। ਤੇ ਪਰ ਫਿਰ ਵੀ ਹੁਣ ਜ਼ਰੂਰ ਸਾਨੂੰ ਐਂ ਲੱਗਿਆ ਵੀ ਜੇ ਹੁਣ ਨਾ ਗਏ ਤਾਂ ਫਿਰ ਤਾਂ ਬਾਅਦ ਚ ਲਕੀਰ ਪਿੱਟਣ ਵਾਲੀ ਗੱਲ ਹੀ ਆ।
ਗਿੱਲ ਸਾਹਿਬ, ਸਲਾਮ ਹੈ ਤੁਹਾਡੀ ਸੋਚ ਨੂੰ। ਤੇ ਤੁਸੀਂ ਪਹਿਲੀ ਵਾਰ ਆਏ ਹੋ ਕਸ਼ਮੀਰ, ਲੱਗਿਆ ਕਿਵੇਂ ਕਸ਼ਮੀਰ ਦੇ ਲੋਕ ਤੇ ਕਸ਼ਮੀਰ ਲੱਗਿਆ ਕਿਵੇਂ ਤੁਹਾਨੂੰ?
ਦੇਖੋ, ਸੁਣਦੇ ਸੀ ਵੀ ਦੁਨੀਆ ਦੇ ਉੱਤੇ ਜੇ ਕੋਈ ਜੰਨਤ ਹੈ,
अगर बरोई
ਤਾਂ ਕਸ਼ਮੀਰ ਹੈ,
ਸਵਰਗ ਹੈ, ਤਾਂ ਉਹ ਕਸ਼ਮੀਰ ਹੈ।
अगर बरोई अगर बरोई ज़मीन अस्तो हमी अस्तो हमी अस्तो। There is no doubt, no doubt, if you will find the heaven, that's in the Kashmir. और ये हिंदुस्तान का ताज है।
ਬਿਲਕੁਲ, ਅਸੀਂ ਇਹੀ ਸੁਣਿਆ ਸੀ ਵੀ ਕਸ਼ਮੀਰ ਬਹੁਤ ਅੱਛਾ, ਸੋਹਣਾ, ਦੁਨੀਆ ਦਾ ਸਵਰਗ ਆ।
ਜੀ।
ਅਸੀਂ ਘਰ ਜੋ ਸੋਚ ਕੇ ਬੈਠੇ ਹੋਏ ਸੀ ਵੀ ਸਵਰਗ ਨੂੰ ਦੇਖ ਕੇ ਆਵਾਂਗੇ ਇੱਕ ਵਾਰੀ, ਪਰ ਇਸ ਤੋਂ ਵੀ ਗਾਂਹ ਵਾਲੀ ਗੱਲ ਇੱਥੇ ਆ ਕੇ ਦੇਖਿਆ ਕਿ ਕਸ਼ਮੀਰ ਦੇ ਲੋਕਾਂ ਦੇ ਦਿਲ ਬਿਲਕੁਲ ਬਹੁਤ ਹੀ ਵਧੀਆ ਨੇ, ਜਿਹਨੂੰ ਕਹਿੰਦੇ ਸੋਨੇ ਦੇ ਦਿਲ, ਜਿਹਨੂੰ ਉਹਨਾਂ ਨੂੰ ਕਿਸੇ ਇੰਨੀ ਵਧੀਆ ਮਹਿਮਾਨ ਨਵਾਜ਼ੀ ਹੈ ਇਹਨਾਂ ਦੀ ਕਿ ਦਿਲ ਖੁਸ਼ ਹੋ ਗਿਆ। ਕਸ਼ਮੀਰ ਦੀ ਹਵਾ, ਆਬੋ ਹਵਾ ਦੇ ਵਿੱਚ ਸਾਹ ਲੈਂਦੇ ਐਂ ਮਹਿਸੂਸ ਹੋਇਆ ਕਿ ਜ਼ਿੰਦਗੀ ਜਿਉ ਰਹੇ ਹਾਂ।
ਤੇ ਭੈਣ ਜੀ, ਤੁਸੀਂ ਤੁਹਾਨੂੰ ਡਰ ਨਹੀਂ ਲੱਗਿਆ? ਤੁਸੀਂ ਨਹੀਂ ਭਾਈ ਸਾਹਿਬ ਨੂੰ ਟੋਕਿਆ ਵੀ ਕਿਉਂ ਜਾਣਾ ਆਪਾਂ?
ਨੋ, ਨਹੀਂ, ਮੈਂ ਨਹੀਂ ਟੋਕਿਆ ਹੈਗਾ। ਮੈਂ ਇਹਨਾਂ ਤੋਂ ਮੂਹਰੇ ਸੀਗੀ, ਇਹਨਾਂ ਨੇ ਕਿਹਾ ਵੀ ਜਾਣਾ, ਮੈਂ ਮੈਂ ਕਿਹਾ ਮੈਂ ਤਾਂ ਮੂਹਰੇ ਆ, ਮੈਂ ਕਿਹਾ ਮੈਨੂੰ ਮਰਨ ਤੋਂ ਡਰ ਨਹੀਂ ਲੱਗਦਾ।
आपको क्या डर लगे?
ਤੇ ਅ, ਗਿੱਲ ਸਾਹਿਬ, ਜਿਵੇਂ ਜਿਵੇਂ ਜਿਹੜੇ
ये जन्नत में है, जन्नत के लोग के साथ है, ये तो जन्नत के लोगों के साथ।
ਜੀ, ਤੇ ਗਿੱਲ ਸਾਹਿਬ ਜਿ- ਜਿਵੇਂ ਜਿਵੇਂ ਨੈਰੇਟਿਵ ਬਣਾਇਆ ਹੈ ਨਾ, ਜੋ ਵੀ ਵੀ ਪੱਚੀ ਲੋਕ ਟੂਰਿਸਟ ਮਾਰਤੇ ਜਾਂ ਉਹ ਕਹਿ ਰਹੇ ਕਿ ਹਿੰਦੂ ਮਾਰਤੇ ਹਨਾ, ਤਾਂ ਉਸ ਜਦੋਂ ਸਬਜੈਕਟ ਤੋਂ ਦੇਖਦੇ ਆ ਤਾਂ ਉਸ ਪੁਆਇੰਟ ਆਫ View ਤੋਂ ਬ- ਬਹੁਤ ਲੋਕ ਇਹ ਕਹਿੰਦੇ ਵੀ ਆਪਾਂ ਨੂੰ ਉੱਥੇ ਨਹੀਂ ਜਾਣਾ ਚਾਹੀਦਾ, ਇਹਨਾਂ ਦਾ ਬੋਇਕਾਟ ਕਰਨਾ ਚਾਹੀਦਾ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦਰਅਸਲ ਕੁਝ ਲੋਕ ਇਸ ਦੇਸ਼ ਦੇ ਵਿੱਚ ਇਹੋ ਜਿਹੇ ਹੈਗੇ ਨੇ ਜਿਹੜੇ ਕਸ਼ਮੀਰ ਦੇ ਮਸਲੇ ਨੂੰ ਵੀ ਹਰ ਵੇਲੇ ਧੁਖਦਾ ਰੱਖਣਾ ਚਾਹੁੰਦੇ ਨੇ, ਉਹ ਆਪਣੀਆਂ ਰੋਟੀਆਂ ਸੇਕਦੇ ਨੇ। ਮੈਂ ਤਾਂ ਇਹ ਵੀ ਕਹੂੰਗਾ ਵੀ ਇਹ ਜਿਹੜੀ ਐਡੀ ਵੱਡੀ ਘਟਨਾ ਵਾਪਰੀ ਆ, ਇੱਥੇ ਲੱਖਾਂ ਦੀ ਗਿਣਤੀ 'ਚ ਫੌਜ ਬੈਠੀ ਆ, ਸੀਆਰਪੀ ਉੱਤੇ ਹੋਰ ਕੇਂਦਰੀ ਏਜੰਸੀਆਂ ਬੈਠੀਆਂ ਨੇ, ਕੇਂਦਰ ਦੀ ਸਰਕਾਰ ਦਾ ਸਿੱਧਾ ਰਾਜ ਆ ਇੱਥੇ।
ਜੀ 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 ਜੀ
ਇੱਥੋਂ ਦੀ ਜਿਹੜੀ ਸੂਬੇ ਦੀ ਸਰਕਾਰ ਹੈ ਉਹਦੇ ਕੋਲੇ ਪੂਰੇ ਇਖਤਿਆਰ ਨਹੀਂ ਹੈ, ਪੁਲਿਸ ਫੌਜ ਉਹਨਾਂ ਦੇ ਹੱਥ 'ਚ ਨਹੀਂ ਹੈਗੀ। ਪਰ ਫਿਰ ਵੀ ਜਿਹੜੀ ਦੇਸ਼ ਦੀ ਸਰਕਾਰ ਹੈ, ਮੈਂ ਤਾਂ ਸਮਝਦਾ ਵੀ ਕਿਸੇ ਹੱਦ ਤੱਕ ਜਿਹੜੀ ਸਿਕਿਉਰਿਟੀ ਲੈਪਸ ਹੋਈਆਂ ਨੇ, ਜਿਹੜੀਆਂ ਸੁਰੱਖਿਆ ਦੇ ਵਿੱਚ ਕਮੀਆਂ ਰਹੀਆਂ ਨੇ, ਉਹਦੇ ਲਈ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਆ। ਤੇ ਹੁਣ ਆਹ ਜਿਹੜਾ ਨੈਰੇਟਿਵ ਚਲਾਇਆ ਜਾ ਰਿਹਾ ਵਾ, ਮੀਡੀਆ ਵੱਲੋਂ ਖਾਸ ਤੌਰ ਤੇ ਚਲਾਇਆ ਜਾ ਰਿਹਾ ਤੇ ਕੁਝ ਹਿੰਦੂ ਸੰਗਠਨਾਂ ਵੱਲੋਂ ਚਲਾਇਆ ਜਾ ਰਿਹਾ, ਇਹ ਅਸਲ 'ਚ ਚਲਾਇਆ ਹੀ ਇਸ ਕਰਕੇ ਜਾ ਰਿਹਾ ਤਾਂ ਕਿ ਲੋਕ ਕੇਂਦਰ ਦੀ ਸਰਕਾਰ ਨੂੰ ਇਹ ਸਵਾਲ ਪੁੱਛਣ ਨਾ ਕਿ ਉਹ ਜਿਹੜੇ ਸਤਾਈ ਲੋਕ ਮਰੇ ਨੇ ਉਹਨਾਂ ਦੀ ਮੌਤ ਲਈ ਜ਼ਿੰਮੇਵਾਰ ਕੌਣ ਆ।
ਜੀ। ਤਾਂ ਗਿੱਲ ਸਾਹਿਬ, ਪੰਜਾਬ ਦੇ ਲੋਕਾਂ ਨੂੰ ਹੁਣ ਤੁਸੀਂ ਲਾਸਟ ਤੇ ਕੀ ਕਹੋਗੇ?
ਇਹੀ ਕਹਾਂਗੇ, ਮੈਂ ਇਕੱਲੇ ਪੰਜਾਬ ਦੇ ਲੋਕਾਂ ਨੂੰ ਹੀ ਨਹੀਂ, ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਭਈ ਆਓ, ਕਸ਼ਮੀਰ ਵਰਗੀ ਖੂਬਸੂਰਤ ਜਗ੍ਹਾ ਨਹੀਂ ਹੈ ਕੋਈ।
ਹੂੰ
ਇੱਥੋਂ ਦੇ ਜਿਹੜੇ ਲੋਕ ਨੇ ਬਹੁਤ ਚੰਗੇ ਨੇ। ਔਰ ਇੱਕ ਹੋਰ ਕਮਾਲ ਦੀ ਗੱਲ, ਕਈ ਵਾਰ ਕਹਿੰਦੇ ਹੁੰਦੇ ਨੇ ਨਾ ਬਈ ਜਦੋਂ ਤੁਸੀਂ ਤਾਸ਼ ਖੇਡਦੇ ਹੋ, ਤੁਸੀਂ ਜੱਕਾ ਜਾਂ ਭੱਬੂ ਸਾਂਭ ਕੇ ਰੱਖਦੇ ਹੋ ਵੀ ਮੈਂ ਬਾਅਦ 'ਚ ਇਹਦੇ ਨਾਲ ਕੋਈ ਸਰ ਲੈ ਲੂੰਗਾ, ਪਰ ਕਈ ਵਾਰੀ ਕੰਮ ਪੁੱਠਾ ਵੀ ਪੈ ਜਾਂਦਾ। ਜਦੋਂ ਅਗਲੇ ਕੋਲੇ ਰੰਗ ਦੀ ਦੁੱਕੀ ਹੁੰਦੀ ਹੈ ਨਾ, ਤੇ ਉਹ ਜੱਕੇ ਨੂੰ ਵੀ ਕੱਟ ਦਿੰਦੀ ਆ। ਤੇ ਮੈਨੂੰ ਐਂ ਲੱਗਦਾ ਵੀ ਜਿਨ੍ਹਾਂ ਲੋਕਾਂ ਨੇ ਵੀ ਆਹ ਘਟਨਾ ਪਲਾਨ ਕੀਤੀ ਹੋਏਗੀ, ਯੋਜਨਾ ਘੜੀ ਹੋਏਗੀ, ਮੈਨੂੰ ਲੱਗਦਾ ਇਹ ਹੁਣ ਯੋਜਨਾ ਉਹਨਾਂ ਨੂੰ ਪੁੱਠੀ ਪੈ ਗਈ ਆ, ਕਿਉਂਕਿ ਕਸ਼ਮੀਰ ਦੇ ਲੋਕਾਂ ਨੇ ਜਿੰਨੀ ਮਤਲਬ ਸਖਤੀ ਨਾਲ ਕਹਿ ਲਓ ਜਾਂ ਇਕਜੁੱਟਤਾ ਦੇ ਨਾਲ ਇਹਦਾ ਵਿਰੋਧ ਕੀਤਾ, ਔਰ ਪਹਿਲੀ ਵਾਰ ਆ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਵੀ ਇੱਥੋਂ ਦੀਆਂ ਮਸਜਿਦਾਂ ਦੇ ਵਿੱਚ ਲੋਕਾਂ ਨੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਜਾਨ ਦਿੱਤੀ ਆ, ਉਹਨਾਂ ਨੂੰ ਸਿਜਦਾ ਕੀਤਾ। ਦੋ ਮਿੰਟ ਦਾ ਮੌਨ ਧਾਰ ਕੇ ਕਸ਼ਮੀਰ ਦੇ ਲੋਕਾਂ ਨੇ ਆਪਣੀਆਂ ਮਸਜਿਦਾਂ ਦੇ ਵਿੱਚ ਉਹਨਾਂ ਨੂੰ ਸਿਜਦਾ ਕੀਤਾ। ਔਰ ਸਾਰੇ ਦੇਸ਼ ਦੇ ਵਿੱਚ ਵੀ ਮਸਜਿਦਾਂ ਦੇ ਵਿੱਚ ਜਿਹੜੇ ਮੁਸਲਮਾਨਾਂ ਨੂੰ ਦੋਸ਼ੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਬਹੁਤ ਮੰਦਭਾਗੀ ਘਟਨਾ ਵਾ ਔਰ ਇਹ ਕੁਝ ਲੋਕ ਨੇ ਜਿਹੜੇ ਦੇਸ਼ ਨੂੰ ਇਸ ਨਾਂ ਤੇ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਵੰਡਣਾ ਚਾਹੁੰਦੇ ਨੇ।
ਹੂੰ।
ਅਸਲ 'ਚ ਉਹਨਾਂ ਵੱਲੋਂ ਫੈਲਾਇਆ ਜਾ ਰਿਹਾ ਸਾਰਾ ਝੂਠ ਹੈ ਔਰ ਇਹਦਾ ਮੁਕਾਬਲਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨ ਦੀ ਲੋੜ ਹੈ।
ਜੀ, ਧੰਨਵਾਦ ਜੀ ਗਿੱਲ ਸਾਹਿਬ।
Thank you.